ਸਤਿ ਸ਼੍ਰੀ ਅਕਾਲ, ਮੇਰਾ ਨਾਮ ਦਾ ਇਸ ਵਕਤ ਮੈਂ ਜਬੱਦੀ ਸਾਹਿਬ ਦੇ ਮੌਜੂਦ ਹਾਂ, ਜਿੱਥੇ ਕਿ ਸੰਜੀਵ ਅਰੋੜਾ ਜੀ ਭਾਰੀ ਬਹੁਮਤ ਨਾਲ ਜਿੱਤ ਪ੍ਰਾਪਤ ਕੀਤੀ ਹੈ।
ਰਾਮਿੰਦਰ
ਆਪਾਂ ਗੱਲਬਾਤ ਕਰਦੇ ਹਾਂ ਜਬੱਦੀ ਸਾਹਿਬ ਨਾਲ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਸਰ ਜੀ, ਕੀ ਕਹਿਣਾ ਚਾਹੋਗੇ, ਅਰੋੜਾ ਸਾਹਿਬ ਨੇ ਭਾਰੀ ਬਹੁਮਤ ਨਾਲ ਜਿੱਤ ਪ੍ਰਾਪਤ ਕੀਤੀ ਹੈ। ਪਹਿਲੇ ਮੂੰਹ ਮਿੱਠਾ ਕਰੋ। ਹਾਂਜੀ ਸਰ।
ਦੇਖੋ, ਅਰੋੜਾ ਸਾਹਿਬ ਦੀ ਜਿੱਤ ਆ ਜਿਹੜੀ, ਇਹ ਹਲਕੇ ਦੀ ਤੇ ਸਾਰੇ ਸ਼ਹਿਰ ਲੁਧਿਆਣਾ ਵਾਸੀਆਂ ਦੀ ਜਿੱਤ ਆ, ਜਿਨ੍ਹਾਂ ਨੇ ਸਾਰੇ ਨੇ ਰਲ ਕੇ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਬਜ਼ੁਰਗ, ਸਾਡੇ ਬੱਚੇ, ਨੌਜਵਾਨ ਆਗੂ, ਸਾਰਿਆਂ ਨੇ ਰਲ ਕੇ ਬਹੁਤ ਮਿਹਨਤ ਕੀਤੀ ਔਰ ਦਿਲੋਂ ਇਕਜੁੱਟ ਹੋ ਕੇ ਕੰਮ ਕੀਤਾ, ਇਹ ਤਾਂ ਜਿੱਤ ਹੋਈ ਆ। ਬਾਕੀ ਅਰੋੜਾ ਸਾਹਿਬ ਦੇ ਕੰਮਾਂ ਨੂੰ, ਅਰੋੜਾ ਸਾਹਿਬ ਦਾ ਇਮਾਨਦਾਰੀ ਤੇ ਹੰਕਾਰ ਤੋਂ ਪਰੇ ਰਹਿਣਾ, ਨਰਮ ਸੁਭਾਅ ਦੇ ਮਾਲਕ, ਉਹਦੇ ਕਰਕੇ ਵੀ ਲੋਕ ਨਾਲ ਜੁੜੇ।
ਵਿਰੋਧੀ ਪਾਰਟੀਆਂ ਵੱਲੋਂ ਬੜਾ ਸਰ ਜੀ ਜ਼ੋਰ ਲਗਾਇਆ ਗਿਆ ਜੀ, ਰਾਸ਼ਨ ਵੰਡਿਆ ਗਿਆ ਸੀਗਾ, ਕਾਫੀ ਸਮਾਨ ਵੰਡਿਆ ਗਿਆ ਸੀਗਾ, ਫਿਰ ਵੀ ਸਰ ਜੀ ਜਿੱਤ ਪ੍ਰਾਪਤ ਨਹੀਂ ਕਰ ਸਕੇ।
ਦੇਖੋ, ਇਹ ਤਾਂ ਗੱਲਾਂ ਹੁੰਦੀਆਂ ਰਾਸ਼ਨ ਵੰਡਣ ਵਾਲੀਆਂ, ਐਵੇਂ ਹੀ ਗੱਲਾਂ। ਕੋਈ ਤਾਂ ਉਹਨਾਂ ਨੂੰ ਹੁਣ ਬਹਾਨਾ ਲੱਭਣਾ ਹੀ ਹੁੰਦਾ ਵੀ ਰਾਸ਼ਨ ਵੰਡਿਆ, ਉਹ ਵੰਡਿਆ। ਕਿਤੇ ਕੁਝ ਨਹੀਂ ਇਹੋ ਜਿਹੀ ਕੋਈ ਗੱਲ ਹੋਈ, ਠੀਕ ਨਹੀਂ ਗੱਲ। ਆਪਦੇ ਵੇਲੇ ਤਾਂ ਕੋਈ ਦੱਸਦੇ ਨਹੀਂ ਵੀ ਅਸੀਂ ਅੱਜ ਕੀ ਕਰਦੇ ਰਹੇ ਹਾਂ। ਸਾਰਾ ਦੇਖਦੇ ਹੀ ਰਹੇ ਹੋ ਤੁਸੀਂ ਕਿ ਕਿਵੇਂ ਇਹਨਾਂ ਦਾ ਸਮਾਂ ਨਿਕਲਿਆ ਪਾਰਟੀਆਂ ਦਾ, ਸਾਰਾ ਕੁਝ। ਆਪ ਜਿਹੋ ਜਿਹਾ ਆਪ ਕੁਝ ਕਰਦੇ ਆ, ਉਹੋ ਜਿਹੀ ਸੋਚ ਬਣ ਜਾਂਦੀ ਹੈ ਉਹਨਾਂ ਦੀ, ਉਹੀ ਬਸ ਗਾਹਾਂ ਪ੍ਰਚਾਰ ਕਰੀ ਜਾਂਦੇ ਨੇ।
ਅਰੋੜਾ ਸਾਹਿਬ ਦਿੱਲੀ ਦੇ ਨੁਮਾਇੰਦੇ ਨੇ, ਠੀਕ ਹੈ ਜੀ, ਇੱਥੇ ਕੰਮ ਕਿਸ ਤਰ੍ਹਾਂ ਹੋਣਗੇ ਹੁਣ? ਇੱਥੇ ਲੋਕਾਂ ਦੇ ਕੰਮ ਕਿਸ ਤਰ੍ਹਾਂ ਹੋਣਗੇ? ਫਿਰ ਵਾਪਸ ਦਿੱਲੀ ਜਾਣਗੇ ਉਹ?
ਨੁਮਾਇੰਦੇ ਕਿਉਂ? ਉਹਨਾਂ ਦੀ ਆਪਦੀ ਗੁਰਦੇਵ ਨਗਰ 'ਚ 3311 ਕੋਠੀ ਆ ਆਪਦੀ, ਆਪਦੀ ਰਿਹਾਇਸ਼ ਆ ਉਹਨਾਂ ਦੀ, ਆਪਦੇ ਜੰਮਪਲ ਨੇ ਇੱਥੇ ਲੁਧਿਆਣੇ ਦੇ। ਤੁਸੀਂ, ਆਪਾਂ ਗੱਲਾਂ ਕਰੀ ਜਾਂਦੇ ਆ ਦਿੱਲੀ ਦੇ ਆ, ਤੁਸੀਂ ਮੇਰੇ 18 ਲੱਖ ਮੇਰੇ ਸਕੂਲ ਨੂੰ ਦਿੱਤਾ ਅੱਜ ਤੋਂ 1.5 ਸਾਲ ਪਹਿਲਾਂ ਉਹਨਾਂ ਨੇ। ਲੁਧਿਆਣੇ ਦੇ ਐਲੀਵੇਟਡ ਰੋਡ ਦਾ ਕੰਮ ਕਰਵਾਇਆ ਉਹਨਾਂ ਨੇ, ਏਅਰਪੋਰਟ ਦਾ ਕੰਮ ਪਹਿਲਾਂ ਕਰਾਇਆ, ਇਲੈਕਸ਼ਨ ਤੋਂ ਪਹਿਲਾਂ ਦਾ ਚੱਲ ਰਿਹਾ। ਹੋਰ ਸ਼ਹਿਰ ਦੇ ਕਿੱਡੇ ਕੰਮ ਕੀਤੇ ਨੇ। ਇਹ ਨਹੀਂ ਗੱਲ ਹੁੰਦੀ, ਕੰਮ ਕਰਨ ਦਾ ਜਜ਼ਬਾ ਉਹਨਾਂ 'ਚ, ਉਹ ਸ਼ਹਿਰ ਲਈ ਲੁਧਿਆਣੇ ਦੇ ਜੰਮਪਲ ਆ, ਉਹ ਕਹਿੰਦੇ ਅਸੀਂ ਕੰਮ ਕਰਾਂਗੇ, ਕੱਲਾ ਵੈਸਟ ਹਲਕਾ ਨਹੀਂ, ਲੁਧਿਆਣਾ ਨਹੀਂ, ਪੰਜਾਬ ਲਈ ਕੰਮ ਕਰਨਗੇ ਉਹ।
ਤੇ ਸਰ ਜੀ, ਕੀ ਕਹਿਣਾ ਚਾਹੋਗੇ ਆਪਣਾ ਵਿਰੋਧੀ ਪਾਰਟੀਆਂ ਨੂੰ ਵੀ ਤੇ ਲੋਕਾਂ ਨੂੰ ਵੀ ਕੀ ਮੈਸੇਜ ਦੇਣਾ ਚਾਹੋਗੇ?
ਵਿਰੋਧੀ ਪਾਰਟੀਆਂ ਨੂੰ ਮੈਂ ਤਾਂ ਇਹੀ ਮੈਸੇਜ ਦਿੰਦਾ ਵੀ ਹੁਣ ਤੁਸੀਂ ਆ ਜਾਓ, ਸਾਡੇ ਨਾਲ ਰਲ ਕੇ ਕੰਮ ਕਰੋ। ਹੁਣ ਤੁਸੀਂ ਆਪਦੀ ਕਈ ਵਾਰੀ ਤੁਹਾਡੀ ਹਾਰ ਹੋ ਗਈ ਆ, ਹੁਣ ਤੁਸੀਂ ਇਸ ਪਾਸੇ ਨਾ ਜਾਓ, ਸਹਿਯੋਗ ਦਿਓ ਤੇ ਆਪਾਂ ਪਬਲਿਕ ਦਾ ਕੰਮ ਕਰੀਏ। ਜਿਹੜੇ ਕੁਝ ਕੰਮ ਰਹਿ ਗਏ ਨੇ ਲੁਧਿਆਣੇ ਦੇ, ਪੰਜਾਬ ਦੇ, ਆਪਾਂ ਉਹ ਵੀ ਕੰਮ ਨੇਪਰੇ ਚਾੜ੍ਹੀਏ, ਸਾਰੇ ਰਲ ਕੇ ਕੰਮ ਕਰੀਏ। ਇਹੀ ਮੇਰਾ ਸੰਦੇਸ਼ ਆ। ਆਪਾਂ ਦੇਖੋ ਪੰਜਾਬ ਜਿਵੇਂ ਨਸ਼ਿਆਂ ਦੇ ਵਿੱਚ ਕਿੰਨਾ ਘੱਟ ਹੋਇਆ ਨਸ਼ਿਆਂ ਦਾ ਕੰਮ, ਕਿੰਨਾ ਕੰਟਰੋਲ ਹੋਇਆ। ਜੇ ਤੁਸੀਂ ਸਾਥ ਦਿਓਗੇ ਤਾਂ ਇਹ ਹੋਰ ਵੀ ਠੱਲ ਪੈ ਜੂ।
ਕਾਰਜਕਰਤਾ ਮੌਜੂਦ ਨੇ, ਆਪਾਂ ਕਰਦੇ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਜੀ। ਸਰ ਜੀ, ਕਿਸ ਤਰ੍ਹਾਂ ਲੱਗ ਰਿਹਾ ਵੀ ਅਰੋੜਾ ਸਾਹਿਬ ਨੇ ਭਾਰੀ ਬਹੁਮਤ ਨਾਲ ਜਿੱਤ ਪ੍ਰਾਪਤ ਕੀਤੀ ਆਮ ਆਦਮੀ ਪਾਰਟੀ 'ਚ?
ਦੇਖੋ ਜੀ, ਆਮ ਪਾਰਟੀ ਦੀ ਅੱਜ ਸੰਜੀਵ ਅਰੋੜਾ ਜੀ ਬਹੁਤ ਵਧੀਆ ਜਿੱਤ ਪ੍ਰਾਪਤ ਹੋਈ ਆ। ਸਾਰਿਆਂ ਦਾ, ਜਿੰਨੇ ਵਰਕਰ ਨੇ, ਜਿੰਨੇ ਵੀ, ਸਾਰੇ ਦੇ ਦਿਲ ਲਾ ਕੇ ਮਿਹਨਤ ਕੀਤੀ ਆ। ਸੰਜੀਵ ਅਰੋੜਾ ਜੀ ਦਾ ਕੰਮ ਪਹਿਲਾਂ ਵੀ ਹੋ ਰਹੇ ਸੀ ਤੇ ਹੁਣ ਵੀ ਹੋਣਗੇ। ਤੇ ਜਿਹੜੇ ਰਹਿੰਦੇ ਕੰਮ ਨੇ, ਉਹ ਵੀ ਸਿਰੇ ਚੜ੍ਹਨਗੇ।
ਤੇ ਸਰ ਜੀ, ਜਿਸ ਤਰ੍ਹਾਂ ਕਿ ਆਸ਼ੂ ਸਾਹਿਬ ਤੀਜੇ ਨੰਬਰ ਤੇ ਆਏ ਨੇ, ਘੁੰਮਣ ਸਾਹਿਬ ਚੌਥੇ ਨੰਬਰ ਤੇ ਆਏ ਨੇ। ਕੀ ਲੱਗਦਾ ਵਾ ਤੁਹਾਨੂੰ ਜੀ, ਲੋਕਾਂ ਨੂੰ ਕੀ ਸਮਝ ਆਈ? ਲੋਕਾਂ ਨੂੰ ਸਮਝ ਆ ਗਈ ਹੈ ਜੀ ਆਮ ਆਦਮੀ ਪਾਰਟੀ ਨੂੰ ਹੀ ਪਹਿਲ ਦੇਣੀ ਚਾਹੀਦੀ ਹੈ?
ਦੇਖੋ ਜੀ, ਸੰਜੀਵ ਅਰੋੜਾ ਜੀ ਕੰਮ ਕਰਨ ਦਾ ਜਿਹੜਾ ਜਜ਼ਬਾ ਸੀ, ਉਹਨਾਂ ਨੂੰ ਪਬਲਿਕ ਨੇ ਉਹਨੂੰ ਪਹਿਲ ਦਿੱਤੀ ਆ। ਜਿਹੜਾ ਬੰਦਾ ਕੰਮ ਹੀ ਨਹੀਂ ਕਰਨਾ, ਉਹਨਾਂ ਨੂੰ ਕੀ ਪਹਿਲ ਦੇਣੀ? ਉਹਨਾਂ ਦੀ ਆਪਾਂ ਗੱਲ ਹੀ ਨਹੀਂ ਕਰਨੀ। ਆਪਾਂ ਤੇ ਆਪਣੇ ਬੰਦੇ ਸਾਡੇ ਸੰਜੀਵ ਅਰੋੜਾ ਜੀ ਬਹੁਤ ਵਧੀਆ ਕੈਂਡੀਡੇਟ ਸੀ, ਵਧੀਆ ਜਿੱਤ ਪ੍ਰਾਪਤ ਹੋਈ ਆ। ਹੋਰ ਵੀ ਕੰਮ ਹੋਣਗੇ, ਜਿਹੜੇ ਅਧੂਰੇ ਰਹਿ ਗਏ ਉਹ ਵੀ ਕੰਮ ਹੋਣਗੇ। ਉਹ ਸਭ ਤੋਂ ਰੋਲ ਕੱਲੇ ਕੱਲੇ ਵਰਕਰ ਦਾ ਇਹਦੇ ਵਿੱਚ ਰਿਹਾ ਵਾ। ਸਾਰਿਆਂ ਨੂੰ ਮੁਬਾਰਕਾਂ, ਬਹੁਤ ਬਹੁਤ ਲੱਖ ਲੱਖ ਮੁਬਾਰਕਾਂ।
ਠੀਕ ਹੈ ਜੀ। ਮਹਿਸੂਸ ਹੋ ਰਿਹਾ ਅੱਜ ਆਮ ਆਦਮੀ ਪਾਰਟੀ ਨੇ ਭਾਰੀ ਬਹੁਮਤ ਨਾਲ ਅਰੋੜਾ ਸਾਹਿਬ ਨੂੰ ਜਿੱਤ ਪ੍ਰਾਪਤ ਕੀਤੀ ਹੈ?
ਬਹੁਤ ਵਧੀਆ ਮਹਿਸੂਸ ਹੋ ਰਿਹਾ, ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਡੇ ਸਾਰੇ ਇਲਾਕਾ ਨਿਵਾਸੀਆਂ ਦਾ, ਜਿਨ੍ਹਾਂ ਨੇ ਸਾਡਾ ਇੰਨਾ ਜ਼ਿਆਦਾ ਸਾਥ ਦਿੱਤਾ। ਜਿਵੇਂ ਕਿ ਪਿਛਲੀ ਐਮਸੀ ਇਲੈਕਸ਼ਨ ਆਈ ਸੀ, ਉਹ 'ਚ ਅਸੀਂ ਕੁਝ ਕੁ ਵੋਟਾਂ ਨਾਲ ਰਹਿ ਗਏ ਸੀ ਤੇ ਹੁਣ ਇਲਾਕਾ ਨਿਵਾਸੀਆਂ ਨੇ ਇੰਨਾ ਕੁ ਪਿਆਰ ਦਿੱਤਾ, 1200 ਵੋਟ ਤੇ ਸਾਡਾ ਵਾਰਡ ਜਿੱਤਿਆ ਤੇ ਅਸੀਂ ਸਿੰਗਲ ਬੂਥ ਨਹੀਂ ਹਾਰੇ, ਅਸੀਂ ਸਾਰੇ ਬੂਥ ਜਿੱਤੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇਲਾਕਾ ਨਿਵਾਸੀਆਂ ਦਾ ਤੇ ਸਾਡੀ ਪਾਰਟੀ ਹਾਈਕਮਾਨ ਨੂੰ, ਅਰੋੜਾ ਸਾਹਿਬ ਨੂੰ ਮੈਂ ਬਹੁਤ ਬਹੁਤ ਵਧਾਈ ਦੇਣੀ ਚਾਹੁੰਦਾ। ਉਹ ਇੰਨੀ ਵਧੀਆ ਮਾਰਜਨ ਤੇ ਉਹਨਾਂ ਨੇ ਜਿੱਤ ਹਾਸਲ ਕੀਤੀ ਆ ਤੇ ਹੁਣ ਮੈਨੂੰ ਉਮੀਦ ਆ ਅਰੋੜਾ ਸਾਹਿਬ ਨੇ ਜਿਵੇਂ ਪਹਿਲਾਂ ਆਪਣੀ ਇਲਾਕੇ ਦੀ ਸੇਵਾ ਕੀਤੀ, ਹੁਣ ਉਹ ਤੋਂ ਵੱਧ ਚੜ੍ਹ ਕੇ ਸੇਵਾ ਕਰਨ।
2027 ਦੀ ਗੱਲ ਕਰ ਲਈਏ, 2027 ਦੇ ਵਿੱਚ ਵੀ ਆਪ ਸਰਕਾਰ ਆਏਗੀ, ਕੀ ਲੱਗਦਾ?
101% ਆਊਗੀ ਜੀ। ਤੁਹਾਨੂੰ ਪਤਾ ਗੁਜਰਾਤ ਦੇ ਨਤੀਜੇ ਕੀ ਆਏ ਨੇ? ਪਤਾ ਤੁਹਾਨੂੰ?
ਦੱਸੋ।
45,000 ਤੇ ਗੁਜਰਾਤ ਵਾਲੀ ਸੀਟ ਵੀ ਜਿੱਤ ਗਏ ਅੱਜ। ਇੰਨੀ ਦੂਰ ਨਹੀਂ, ਜਿਵੇਂ ਕਿ ਪਹਿਲਾਂ ਆਪਣੀਆਂ 92 ਸੀਟਾਂ ਆਈਆਂ ਸੀ, 95 ਹੋ ਗਈਆਂ। ਹੁਣ ਅਸੀਂ ਐਤਕੀ 2027 ਵਾਲੀ ਜਿਹੜੀ ਇਲੈਕਸ਼ਨ ਆ, ਉਹ 100 ਪਲੱਸ ਸੀਟ ਤੋਂ ਜਿੱਤ ਕੇ ਸਰਕਾਰ ਦੀ ਝੋਲੀ ਪਾਵਾਂਗੇ।
ਹਾਂ, ਮੈਸੇਜ ਗੁਜਰਾਤ ਵਾਲਾ ਬਹੁਤ ਵਧੀਆ ਗਿਆ।
ਹਾਂਜੀ ਹਾਂਜੀ।